ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਕਰਨ ਦੀ ਕਾਲ ਆਈ ਸੀ। ਇਸ ਨੂੰ ਦੇਖਦੇ ਹੋਏ ਅੱਜ ਸਮਾਣਾ ਸ਼ਹਿਰ ਦੇ ਸਾਰੇ ਬਾਜ਼ਾਰ ਬਿਲਕੁਲ ਪੂਰੀ ਤਰ੍ਹਾਂ ਬੰਦ ਰਹੇ ਹਨ। ਸਾਰੇ ਦੁਕਾਨਦਾਰ ਭਾਈਚਾਰੇ ਵੱਲੋਂ ਇਸ ਬੰਦ ਦੀ ਕਾਲ ਦੀ ਪੂਰੀ ਤਰ੍ਹਾਂ ਸਪੋਰਟ ਕੀਤੀ ਗਈ ਅਤੇ ਕਿਸੇ ਵੀ ਦੁਕਾਨਦਾਰ ਵੱਲੋਂ ਕੋਈ ਵੀ ਦੁਕਾਨ ਨਾ ਖੋਲ੍ਹੀ ਗਈ। ਇਸ ਨੂੰ ਦੇਖ ਕੇ ਲੱਗਦਾ ਹੈ ਕਿ ਸਾਰੇ ਹੀ ਦੁਕਾਨਦਾਰ ਭਾਈਚਾਰਾ, ਸਾਰੇ ਹੀ ਹੋਰ ਵੀ ਜਿੰਨੇ ਵੀ ਭਾਈਚਾਰਾ ਹੈ, ਸਾਰੇ ਕਿਸਾਨਾਂ ਦੇ ਨਾਲ ਬਿਲਕੁਲ ਸਹਿਮਤ ਹਨ, ਤਾਂ ਜੋ ਕਿਸਾਨ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਸਕਣ। ਸਮਾਣਾ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਨੇ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ, ਇਹ ਜਦੋਂ ਸਾਡੇ ਦੋ- ਦੋਨੇ ਫੋਰਮਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ ਤੀਹ ਦਸੰਬਰ ਦੀ, ਤਾਂ ਅਸੀਂ ਤਿੰਨ ਦਿਨ ਪਹਿਲਾਂ ਸ਼ਹਿਰ ਦੇ ਵਿੱਚ ਹਰੇਕ ਵਰਗ ਦੇ ਵਪਾਰੀ ਨਾਲ ਅਸੀਂ ਗੱਲ ਕਰੀ ਹੈ ਤੇ ਸਾਰਿਆਂ ਨੇ ਸਾਨੂੰ ਬਹੁਤ ਸੋਹਣੀ ਸਮਰਥਨ ਦਿੱਤਾ। ਸਾਰਿਆਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਆ। ਤੇ ਅੱਜ ਅਸੀਂ ਗੇੜਾ ਲਾ ਕੇ ਆਏ ਆ ਬਾਜ਼ਾਰ ਦੇ ਵਿੱਚ, ਤਾਂ ਪੂਰਨ ਤੌਰ ਤੇ ਸਾਰਾ ਬਾਜ਼ਾਰ ਜਿਹੜਾ ਬੰਦ ਹੈ। ਕੋਈ ਰੇਹੜੀ ਫੜੀ ਵਾਲਾ ਵੀ ਜਿਹੜਾ ਉਹ ਬਾਜ਼ਾਰ ਦੇ ਵਿੱਚ ਨਹੀਂ ਆਇਆ। ਇਸ ਤੋਂ ਸਿੱਧ ਹੁੰਦਾ ਹੈ ਵੀ ਜਿਹੜੇ ਪੰਜਾਬ ਦੇ ਲੋਕ ਨੇ, ਉਹ ਸਾਰੇ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਿਹਾ ਘੋਲ ਹੈ, ਕਿਸਾਨੀ ਘੋਲ ਹੈ, ਉਹਦੇ ਨਾਲ ਨੇ, ਉਹਨਾਂ ਲੋਕਾਂ ਦਾ ਸਮਰਥਨ ਹੈ। ਅੱਜ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ, ਸਮਾਣੇ ਨਿਵਾਸੀਆਂ ਦਾ, ਅਸੀਂ ਸਾਰੇ ਵਪਾਰੀਆਂ ਦਾ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਆਪੋ ਆਪਣੇ ਕਾਰੋਬਾਰ ਇੱਕ ਦਿਨ ਵਾਸਤੇ ਆਪ ਹੀ ਬੰਦ ਕਰਕੇ ਸਾਡੇ ਚੱਲ ਰਹੇ ਘੋਲ ਨੂੰ ਹਮਾਇਤ ਦਿੱਤੀ ਹੈ।
ਇਹ ਜੀ ਕਿੰਨੇ ਵਜੇ ਤੱਕ ਬੰਦ ਰਹਿਣਾ ਜੀ ਇਹ ਆਪਣਾ ਰੋਡ ਹੈ ਜਿਹੜਾ ਅ, ਜਾਮ ਕਰਿਆ ਹੋਇਆ ਤੁਸੀਂ?
ਇਹ ਜਿਹੜੀ ਅੱਜ ਦੀ ਸਾਡੀ ਕਾਲ ਸੀ, ਇਹ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੈ। ਚਾਰ ਵਜੇ ਅਸੀਂ ਇਸ ਨੂੰ ਸਮਾਪਤ ਕਰ ਦੇਵਾਂਗੇ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਲ ਨਹੀਂ ਕਰਦੀ, ਹਾਏ ਹਾਏ,
ਹਾਏ ਹਾਏ, ਹਾਏ ਹਾਏ।
ਕਰੋ ਸਿਆਪਾ, ਹਾਏ ਹਾਏ,
ਹਾਏ ਹਾਏ, ਹਾਏ ਹਾਏ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਆਜੋ ਜੀ, ਆਜੋ, ਆਜੋ, ਇੱਧਰ ਆਜੋ।
ਜਿੰਦਾਬਾਦ, ਜਿੰਦਾਬਾਦ।
ਹਰਪਾਲ ਜੀ ਆਜੋ। ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਠੇਕੇਦਾਰੀ ਸਿਸਟਮ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਚੰਡੀਗੜ੍ਹ ਦਾ ਬਿਜਲੀ ਬੋਰਡ ਵੇਚਿਆ, ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਠੇਕੇਦਾਰਾਂ ਨੂੰ ਵਾਪਸ ਭੇਜੋ,
ਵਾਪਸ ਭੇਜੋ, ਵਾਪਸ ਭੇਜੋ।
ਨਿੱਜੀਕਰਨ ਨਹੀਂ ਚਲੇਗਾ,
ਨਹੀਂ ਚਲੇਗਾ, ਨਹੀਂ ਚਲੇਗਾ।
ਨਿੱਜੀਕਰਨ ਹਾਏ ਹਾਏ,
ਹਾਏ ਹਾਏ, ਹਾਏ ਹਾਏ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਰੋ ਸਿਆਪਾ, ਹਾਏ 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 ਹਾਏ।